ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂ ਪੁਰ ਦੇ ਵੱਲੋਂ ਪ੍ਰਦਰਸ਼ਨ ਉਲੀਕ ਦਿੱਤਾ ਗਿਆ। ਦਰਅਸਲ ਇੱਥੇ ਕਿਸਾਨ ਆਗੂ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਸੰਘਰਸ਼ ਉਲੀਕਿਆ ਗਿਆ। ਪੁਲਿਸ ਪ੍ਰਸ਼ਾਸਨ ਤੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਉਹਨਾਂ ਸੰਘਰਸ਼ ਉਲੀਕਣ ਦਾ ਐਲਾਨ ਕੀਤਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਧਰਨੇ ਪ੍ਰਦਰਸ਼ਨ ਉਹ ਕਰ ਰਹੇ ਨੇ ਕਿਉਂਕਿ ਜਿਹੜੀਆਂ ਹੱਕੀ ਮੰਗਾਂ ਨੇ, ਉਹਨਾਂ ਤੇ ਸਰਕਾਰ ਧਿਆਨ ਨਹੀਂ ਦੇ ਰਹੀ, ਸ਼ਰੇਆਮ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਜਿਸ ਦੇ ਰੋਸ ਦੇ ਵਿੱਚ ਉਹਨਾਂ ਵੱਲੋਂ ਧਰਨੇ ਦਾ ਐਲਾਨ ਕਰ ਦਿੱਤਾ ਗਿਆ। ਤਾਂ ਬਠਿੰਡਾ ਦੇ ਵਿੱਚ ਇਹਨਾਂ ਕਿਸਾਨਾਂ ਦਾ ਕਹਿਣਾ ਕਿ ਪਹਿਲਾਂ ਤਾਂ ਸਾਡੀਆਂ ਮੁੱਖ ਮੰਗਾਂ ਬਠਿੰਡੇ ਦੇ ਨਾਲ ਹੀ ਸੰਬੰਧਿਤ ਨੇ, ਜਿੱਥੇ ਵੱਖੋ ਵੱਖਰੀਆਂ ਥਾਵਾਂ ਤੇ ਕਿਸਾਨਾਂ ਦੇ ਨਾਲ ਆਏ ਦਿਨ ਧੱਕੇ ਹੋ ਰਹੇ ਨੇ, ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਤਾਂ ਉਸ ਦੇ ਵਿਰੋਧ ਦੇ ਵਿੱਚ ਇਹਨਾਂ ਇਹ ਸੰਘਰਸ਼ ਉਲੀਕਿਆ। ਇਸ ਦੌਰਾਨ ਕਿਸਾਨ ਆਗੂਆਂ ਦੇ ਵੱਲੋਂ ਆਖਿਰ ਕਿਹੜੀਆਂ ਮੰਗਾਂ ਰੱਖੀਆਂ ਗਈਆਂ ਨੇ ਤੇ ਪ੍ਰਸ਼ਾਸਨ ਨੂੰ ਕੀ ਅਲਟੀਮੇਟਮ ਦਿੱਤਾ ਗਿਆ, ਆਓ ਜਾਣਦੇ ਹਾਂ।
ਮੈਂ ਰੇਸ਼ਮ ਸਿੰਘ ਯਾਤਰੀ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਜੀ।
ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਕੀ ਮੁੱਦੇ ਹੈ ਜੀ?
ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਮੇਨ ਮੁੱਦੇ ਨੇ ਪਹਿਲਾਂ ਸਾਡੇ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਸੀਗੇ, ਜਿਹੜੇ ਕਿ ਵਾਰ-ਵਾਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਬਹੁਤ ਵਾਰੀ ਮਿਲੇ, ਬਹੁਤ ਵਾਰੀ ਮੀਟਿੰਗਾਂ ਕਰੀਆਂ, ਵਿਸ਼ਵਾਸ ਦਵਾਈ ਮਸਲੇ ਹੱਲ ਕਰ ਦਾਂਗੇ, ਪਰ ਮਸਲੇ ਜਿਉਂ ਦੇ ਤਿਉਂ ਲਟਕੇ ਪਏ, ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇਹਨਾਂ ਤੇ ਵਿਚਾਰ ਚਰਚਾ ਕਰਨੀ ਹੈ। ਜੇਕਰ ਪ੍ਰਸ਼ਾਸਨ ਨੇ ਹੱਲ ਨਾ ਕਰੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਸਾਨੂੰ ਜੇ ਕਹਾਂਗੇ ਬੈਠਣ ਲਈ ਮਜਬੂਰ ਕਰੂਗਾ ਪ੍ਰਸ਼ਾਸਨ ਸੜਕਾਂ ਤੇ ਜਾਂ ਦਫ਼ਤਰ। ਦੂਜਾ ਸਾਡਾ ਸੀਗਾ ਕਿ ਫਿਰੋਜ਼ਪੁਰ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਮੋਰਚਾ ਚੱਲਦਾ, ਜਿਹੜੇ ਆਬਕਾਰ ਸੀ, ਜ਼ਮੀਨਾਂ ਸੀ ਉਹਨਾਂ ਦੀਆਂ, ਉੱਥੋਂ ਦੀ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਖੋਹ ਕੇ 45 ਲਵਾਈ ਆ। ਉਹ ਹੱਕੀ ਉਹਨਾਂ ਦੀਆਂ ਸੀ, ਉਹਨਾਂ ਦਾ ਮੋਰਚਾ ਚੱਲਦਾ ਸੀ, ਆਪਦੀਆਂ ਜ਼ਮੀਨਾਂ ਵਾਪਸ ਲੈਣ ਲਈ ਮਰਨ ਵਰਤ ਸ਼ੁਰੂ ਕੀਤਾ ਸੀ, ਜਿਨ੍ਹਾਂ ਚੋਂ ਇੱਕ ਬੰਦਾ ਐਕਸਪਾਇਰ ਹੋ ਗਿਆ ਸੀ, ਮੌਤ ਹੋ ਗਈ ਸੀ। ਇੱਕ ਨੂੰ ਜ਼ਬਰਦਸਤੀ ਧੱਕੇ ਨਾਲ ਚੱਕ ਕੇ ਆਪਣਾ ਫਰੀਦਕੋਟ ਵਿਖੇ ਦਾਖਲ ਕਰਤਾ ਸੀ, ਉੱਥੋਂ ਆਪਣੇ ਏਮਜ ਬਠਿੰਡਾ ਲਿਆਂਦਾ ਗਿਆ, ਜਿੱਥੇ ਉਹਦੀ ਹਾਲਤ ਨਾਜ਼ੁਕ ਹੈ। ਉਹਨਾਂ ਨੂੰ ਦਿੰਦੇ ਹੋਏ ਪ੍ਰੋਗਰਾਮ ਦੋ ਤਿੰਨ ਦਿੱਤੇ ਉਹ ਜ਼ਿਲ੍ਹਿਆਂ ਨੇ, ਪਰ ਵਾਅਦਾ ਕਰ ਲੈਂਦੇ, ਵਾਅਦਾ ਪੂਰਾ ਨਹੀਂ ਕੀਤਾ। ਜਿਹੜਾ ਉਹ ਵਾਅਦੇ ਨੂੰ, ਮੰਗਾਂ ਨੂੰ ਪੂਰਾ ਕਰਵਾਉਣ ਲਈ ਆਉਣ ਵਾਲੀ 26 ਸਤੰਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਵਜੇ ਤੋਂ ਲੈ ਕੇ ਜਿੰਨਾ ਚਿਰ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੇ, ਰੋਡ ਜਾਮ ਰੱਖਾਂਗੇ। ਤੀਜਾ ਸੀਗਾ ਸਾਡਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਦੋ ਪਾਰਟ ਨੇ ਉਹਦੇ, ਜਿਹੜਾ ਕਿ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਤੇ ਮੰਨੀਆਂ ਹੋਈਆਂ ਮੰਗਾਂ ਨੂੰ ਲੈ ਕੇ ਮੋਰਚੇ ਚੱਲਦੇ। ਉਹਦਾ ਪ੍ਰੋਗਰਾਮ ਸੀਗਾ 3 ਅਕਤੂਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਤੋਂ 3 ਵਜੇ ਤੱਕ ਰੇਲਾਂ ਦਾ ਸਮੁੱਚਾ ਚੱਕਾ ਜਾਮ ਕਰਾਂਗੇ, ਜਿਹੜੀਆਂ ਮੰਨੀਆਂ ਮੰਗਾਂ ਉਹ ਲਾਗੂ ਕਰਵਾਵਾਂਗੇ। ਇਹਨਾਂ ਮੰਗਾਂ ਤੇ ਸਾਰੀਆਂ ਤੇ ਅੱਜ ਸਾਡੀ ਵਿਚਾਰ ਚਰਚਾ, ਜਿਹੜੇ ਰੋਡ ਉਹਨਾਂ ਦੇ ਪੁਆਇੰਟ ਤੈਅ ਕਰਨੇ, ਜਿਹੜਾ ਆਪਣਾ ਰੇਲਵੇ ਟਰੈਕ ਰੋਕਣਾ ਉਹਦੇ ਪੁਆਇੰਟ ਤੈਅ ਕਰਨੇ, ਜਿਹੜੀਆਂ ਪ੍ਰਸ਼ਾਸਨ ਨਾਲ ਸੰਬੰਧ ਲੈਂਦੀਆਂ ਮੰਗਾਂ, ਉਹਨਾਂ ਤੇ ਵਿਚਾਰ ਚਰਚਾ ਕਰਨ ਲਈ ਅੱਜ ਦੀ ਜਿਹੜੀ ਸਾਡੀ ਇਹ ਮੀਟਿੰਗ ਸੀ।
ਇੱਕ ਪਾਸੇ ਸਰਕਾਰ ਕਹੀ ਜਾਂਦੀ ਹੈ ਕਿ ਪ੍ਰਸ਼ਾਸਨ ਕਹੀ ਜਾਂਦਾ ਹੈ ਵੀ ਅਸੀਂ ਨਸ਼ੇ ਰੋਕ ਰਹੇ ਹਾਂ, ਦੂਜੇ ਪਾਸੇ ਜਿਹੜੇ ਕਮੇਟੀਆਂ ਬਣਦੀਆਂ, ਉਲਟਾ ਉਹਨਾਂ ਦੇ ਮਾਮਲੇ ਦਰਜ ਕੀਤੇ ਜਾਂਦੇ।
ਬਿਲਕੁਲ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਪ੍ਰਸ਼ਾਸਨ ਕਹਿ ਤਾਂ ਰਿਹਾ, ਅਸੀਂ ਵੱਡੀ ਪੱਧਰ ਤੇ ਪਿੰਡਾਂ ਦੇ ਵਿੱਚੋਂ ਵੀ ਇੱਕ ਜੋ ਏਕਤਾ ਸਿੱਧੂਪੁਰ ਦੇ ਨਾਲ ਕਮੇਟੀਆਂ ਨੌਜਵਾਨਾਂ ਦੇ ਬਣੀਆਂ ਸੀ, ਨਾਲ ਸਾਡੇ ਮੈਂਬਰ ਲੱਗੇ ਸੀ। ਜਦੋਂ ਪਿੰਡਾਂ ਦੇ ਵਿੱਚੋਂ ਫੜ ਕੇ ਪ੍ਰਸ਼ਾਸਨ ਨੂੰ ਫੜਾਉਣੇ ਆ, ਪਹਿਲਾਂ ਤਾਂ ਉਹ ਕਹਿ ਜਾਂਦੇ ਨੇ ਕੋਈ ਬਿੱਟ ਹੁੰਦੀ ਹੈ ਕਿ ਛੋਟੀ ਹੈ ਤੇ ਕੇਸ ਨਹੀਂ ਬਣਦਾ। ਇਸ ਕਰਕੇ ਉਹਨਾਂ ਨੂੰ ਉਤਸ਼ਾਹ ਕਰੀ ਜਾਂਦੇ ਨਸ਼ੇੜੀਆਂ ਨੂੰ, ਸਾਡੇ ਬੰਦਿਆਂ ਦੇ ਗਲ ਪਾਉਂਦੇ, ਜਿਹੜੇ ਕਿ ਭੂੰਦੜ ਦੇ ਵਿੱਚ ਤੇ ਮੰਡੀ ਕਲਾਂ ਦੇ ਵਿੱਚ ਸਾਡੇ ਵਰਕਰਾਂ ਨੇ, ਆਗੂਆਂ ਨੇ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕੀਤੇ ਸੀ, ਛੱਡ ਤੇ ਉਹ ਗਲ ਪਏ ਨੇ, ਉਲਟ ਸਾਡੇ ਤੇ ਪਰਚੇ ਦਰਜ ਕਰੇ ਹੋਏ। ਇੱਕ ਪਾਸੇ ਕਹਿ ਰਹੀ ਆ ਸਰਕਾਰ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ, ਦੂਜੇ ਪਾਸੇ ਜੇ ਕੋਈ ਸਮਾਜ ਸੇਵੀ ਕਦਮ ਚੱਕਦਾ, ਨਸ਼ੇ ਪ੍ਰਤੀ ਅੱਗੇ ਵਧਦਾ, ਤਾਂ ਨਸ਼ੇੜੀਆਂ ਨੂੰ ਇਕੱਠਿਆਂ ਕਰਕੇ ਗਲ ਵਗੈਰਾ ਪਵਾਇਆ ਜਾਂਦਾ ਤੇ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਕਰ ਦਿੰਦਾ। ਜਿਹੜਾ ਕਿ ਸਾਡੇ ਨਾਲ ਹੋਇਆ ਭੂੰਦੜ ਦੇ ਨੌਜਵਾਨ ਤੇ ਸਾਡੇ ਕਿਸਾਨ ਤੇ ਮੰਡੀ ਕਲਾਂ ਦੇ, ਉਹਨਾਂ ਤੇ ਪਰਚੇ ਪਾਏ ਨੇ, ਜਿਹੜਾ ਸਾਡਾ ਸੰਘਰਸ਼ ਉਹ ਬਠਿੰਡੇ ਚੱਲੀ ਜਾਂਦਾ।